ਸਰਕਾਰ ਵੱਲੋਂ ਬਿਜਲੀ ਮੁਫਤ, ਫਿਰ ਵੀ ਆਉਂਦਾ ਹੈ ਬਿੱਲ। ਗਰਮੀਆਂ 'ਚ ਤੇਜ਼ੀ ਨਾਲ ਭੱਜਦਾ ਬਿਜਲੀ ਦਾ ਮੀਟਰ। ਅੱਜ ਹੀ ਬਦਲੋ ਇਹ ਪੰਜ ਆਦਤਾਂ। ਮੁਫਤ ਬਿਜਲੀ ਦੌਰਾਨ ਵੀ ਵੱਡੇ ਵੱਡੇ ਬਿੱਲ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਦੋਸਤੋ, ਇਸ ਚੈਨਲ ਤੇ ਅਸੀਂ ਹਮੇਸ਼ਾ ਹੀ ਘਰ ਪਰਿਵਾਰ ਸੁਆਣੀਆਂ ਨਾਲ ਸੰਬੰਧਿਤ, ਬੱਚਿਆਂ ਨਾਲ ਸੰਬੰਧਿਤ, ਸਰਕਾਰੀ ਸਕੀਮਾਂ ਨਾਲ ਸੰਬੰਧਿਤ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਚੈਨਲ ਤੇ ਨਵੇਂ ਆਏ ਹੋ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਪ੍ਰੈਸ ਕਰ ਲਿਓ। ਸ਼ੁਰੂ ਕਰਾਂਗੇ, ਅੰਤ ਤੱਕ ਦੇਖਦੇ ਰਹਿਣਾ, ਵਿਚਕਾਰ ਨਾ ਛੱਡਿਓ, ਸਕਿਪ ਕਰਿਓ ਵੀਡੀਓ ਤੇ ਬਹੁਤ ਸਾਰੀਆਂ ਜਾਣਕਾਰੀਆਂ ਅਧੂਰੀਆਂ ਰਹਿ ਜਾਂਦੀਆਂ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਬਿਜਲੀ ਦਾ ਬਿੱਲ ਬਹੁਤ ਜ਼ਿਆਦਾ ਆ ਰਿਹਾ ਹੈ, ਮੀਟਰ ਬਹੁਤ ਭੱਜਦਾ ਹੈ। ਗਰਮੀਆਂ ਦੌਰਾਨ ਕੁਝ ਗਲਤੀਆਂ ਹੁੰਦੀਆਂ, ਪੰਜ ਗਲਤੀਆਂ ਨੇ। ਇਹ ਕਿਹੜੀਆਂ-ਕਿਹੜੀਆਂ ਗਲਤੀਆਂ ਤੁਹਾਨੂੰ ਛੱਡਣੀਆਂ ਪੈਣਗੀਆਂ, ਵੀਡੀਓ ਅੰਤ ਤੱਕ ਦੇਖਿਓ, ਇੱਕ ਇੱਕ ਕਰਕੇ ਤੁਹਾਨੂੰ ਦੱਸਣ ਜਾ ਰਹੇ ਹਾਂ। ਗਰਮੀ ਆਪਣੇ ਚਰਮ ਸੀਮਾ ਤੇ ਚੱਲ ਰਹੀ ਹੈ, ਜਿਸ ਕਰਕੇ ਪਾਰਾ ਲਗਾਤਾਰ 45 ਡਿਗਰੀ ਤੋਂ ਵੱਧ ਰਹਿੰਦਾ ਹੈ ਤੇ ਹੁਣ ਬਰਸਾਤੀ ਮੌਸਮ ਦੇ ਵਿੱਚ ਹੁਮਸ ਵੀ ਬਹੁਤ ਹੋਣ ਲੱਗੀ ਹੈ। ਗਰਮੀ ਵਧਣ ਦੇ ਨਾਲ ਹੀ ਜ਼ਿਆਦਾਤਰ ਘਰਾਂ ਵਿੱਚ AC, cooler ਅਤੇ ਪੱਖੇ ਜ਼ਿਆਦਾ ਵਰਤੇ ਜਾਣ ਲੱਗੇ ਨੇ। ਅਜਿਹੇ 'ਚ ਤੇਜ਼ ਮੀਟਰ ਚੱਲਣ ਅਤੇ ਯੂਨਿਟ ਦੇ ਵੱਧ ਬਿੱਲ ਆਉਣ ਕਾਰਨ ਲੋਕ ਪਰੇਸ਼ਾਨ ਰਹਿੰਦੇ ਨੇ। ਸਵਾਲ ਇਹ ਹੈ ਕਿ ਅਜਿਹੇ 'ਚ ਤੁਸੀਂ ਆਪਣੇ ਘਰ 'ਚ ਬਿਜਲੀ ਦੇ ਬਿੱਲ ਦੀ ਖਪਤ ਨੂੰ ਕਿਵੇਂ ਘੱਟ ਕਰ ਸਕਦੇ ਹੋ? ਜਾਣੋ ਕਿਹੜੇ-ਕਿਹੜੇ ਤਰੀਕਿਆਂ ਦੀ ਵਰਤੋਂ ਕਰਕੇ ਤੁਸੀਂ ਘਰ ਦੀ ਪਾਵਰ ਯੂਨਿਟ ਘੱਟ ਕਰ ਸਕਦੇ ਹੋ। ਬਿਜਲੀ ਦਾ ਬਿੱਲ ਇੰਨਾ ਜ਼ਿਆਦਾ ਕਿਉਂ ਆਉਂਦਾ ਹੈ, ਪਹਿਲਾਂ ਇਹ ਸਮਝ ਲਓ। ਜ਼ਿਆਦਾਤਰ ਲੋਕ ਪੁੱਛਦੇ ਨੇ ਕਿ ਬਿਜਲੀ ਦਾ ਬਿੱਲ ਜ਼ਿਆਦਾ ਕਿਉਂ ਆਉਂਦਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਦੇ ਪਿੱਛੇ ਦੋ ਅਹਿਮ ਕਾਰਨ ਨੇ। ਪਹਿਲੇ, ਮੀਟਰ ਵਿੱਚ ਕੁਝ ਸਮੱਸਿਆ। ਦੂਜਾ, ਘਰ ਵਿੱਚ ਬਿਜਲੀ ਦੀ ਖਪਤ ਵੱਧ ਹੋ ਰਹੀ ਹੈ। ਅਜਿਹੀ ਸਥਿਤੀ ਵਿੱਚ ਜੇਕਰ ਕੋਈ ਖਪਤਕਾਰ ਚਾਹੇ ਤਾਂ ਉਹ ਨਿਰਧਾਰਤ ਫੀਸ ਦਾ ਭੁਗਤਾਨ ਕਰਕੇ ਚੈੱਕ ਮੀਟਰ ਲਗਵਾ ਸਕਦਾ ਹੈ। 7 ਤੋਂ 15 ਦਿਨਾਂ ਤੱਕ ਘਰ ਵਿੱਚ ਲਗਾਏ ਗਏ ਚੈੱਕ ਮੀਟਰ ਤੋਂ ਰੀਡਿੰਗ ਲਈ ਜਾਵੇਗੀ, ਜਿਸ ਤੋਂ ਬਾਅਦ ਪਤਾ ਲੱਗੇਗਾ ਕਿ ਮੀਟਰ ਖਰਾਬ ਹੈ ਜਾਂ ਸਹੀ ਰੀਡਿੰਗ ਲੈ ਰਿਹਾ ਹੈ। AC ਦੀ ਵਰਤੋਂ। ਗਰਮੀਆਂ ਵਿੱਚ AC ਦੀ ਸਭ ਤੋਂ ਵੱਧ ਵਰਤੋਂ ਕੀਤੀ ਜਾਂਦੀ ਹੈ। ਕਈ ਘਰਾਂ ਵਿੱਚ AC ਘੰਟਿਆਂ ਬੱਧੀ ਚੱਲਦਾ ਹੈ, ਪਰ ਕੀ ਤੁਸੀਂ ਜਾਣਦੇ ਹੋ ਕਿ AC ਦੀ ਲਗਾਤਾਰ ਵਰਤੋਂ ਨਹੀਂ ਕਰਨੀ ਚਾਹੀਦੀ? ਦਰਅਸਲ AC ਨੂੰ ਲਗਾਤਾਰ ਚਲਾਉਣ ਨਾਲ ਬਿਜਲੀ ਦਾ ਬਿੱਲ ਵੱਧਦਾ ਹੈ ਅਤੇ AC ਤੇ ਲੋਡ ਵੀ ਵੱਧਦਾ ਹੈ। ਮਾਹਿਰਾਂ ਅਨੁਸਾਰ ਜੇਕਰ ਤੁਸੀਂ ਸਾਰੀ ਰਾਤ AC ਚਲਾਉਂਦੇ ਹੋ ਤਾਂ ਸਵੇਰੇ ਉੱਠਣ ਤੋਂ ਬਾਅਦ AC ਨੂੰ ਕੁਝ ਘੰਟਿਆਂ ਲਈ ਬੰਦ ਕਰ ਦੇਣਾ ਚਾਹੀਦਾ ਹੈ। ਬਿਜਲੀ ਬਿੱਲ ਘਟਾਉਣ ਦਾ ਤਰੀਕਾ। ਬਿਜਲੀ ਦੇ ਬਿੱਲ ਨੂੰ ਘਟਾਉਣ ਲਈ ਘਰ ਜਾਂ ਸੰਸਥਾ ਵਿੱਚ ਬਿਜਲੀ ਦੇ ਉਪਕਰਨਾਂ ਨੂੰ ਉਦੋਂ ਬੰਦ ਰੱਖਣਾ ਚਾਹੀਦਾ ਹੈ ਜਦੋਂ ਉਹ ਵਰਤੋਂ ਵਿੱਚ ਨਾ ਹੋਣ। ਇਸ ਤੋਂ ਇਲਾਵਾ AC, motor, washing machine ਜਾਂ ਹੋਰ ਭਾਰੀ ਉਪਕਰਨਾਂ ਨੂੰ ਨਾਲੋਂ ਨਾਲ ਨਹੀਂ ਚਲਾਉਣਾ ਚਾਹੀਦਾ। ਜੇਕਰ ਕੋਈ ਇੱਕ ਚੀਜ਼ ਚੱਲ ਰਹੀ ਹੈ ਤਾਂ ਦੂਸਰੀ ਨੂੰ ਬੰਦ ਕਰ ਦੇਣਾ ਚਾਹੀਦਾ ਹੈ। ਘਰਾਂ ਵਿੱਚ ਰੌਸ਼ਨੀ ਲਈ CFL ਜਾਂ LED ਬਲਬਾਂ ਦੀ ਵਰਤੋਂ ਕਰਨੀ ਚਾਹੀਦੀ ਹੈ। ਇਹ ਘੱਟ ਵਾਟ ਵਿੱਚ ਜ਼ਿਆਦਾ ਰੌਸ਼ਨੀ ਦਿੰਦੇ ਨੇ। ਇਸ ਤੋਂ ਇਲਾਵਾ ਉਹ ਹੋਰ ਬਲਬਾਂ ਨਾਲੋਂ ਘੱਟ ਬਿਜਲੀ ਦੀ ਖਪਤ ਕਰਦੇ ਨੇ। ਠੰਡੇ ਮੌਸਮ ਵਿੱਚ ਘਰ ਵਿੱਚ ਪਾਣੀ ਗਰਮ ਕਰਨ ਵਾਸਤੇ ਜਾਂ ਕਿਸੇ ਹੋਰ ਕਿਸਮ ਦੇ ਹੀਟਰ ਨੂੰ ਜ਼ਿਆਦਾ ਦੇਰ ਤੱਕ ਨਹੀਂ ਛੱਡਣਾ ਚਾਹੀਦਾ। ਇਸ ਤੋਂ ਇਲਾਵਾ ਸਮੇਂ-ਸਮੇਂ ਤੇ ਆਪਣੇ ਬਿਜਲੀ ਦੇ ਉਪਕਰਨਾਂ ਦੀ ਜਾਂਚ ਕੀਤੀ ਜਾਵੇ, ਕਿਉਂਕਿ ਖਰਾਬ ਉਪਕਰਨ ਵੀ ਬਿਜਲੀ ਦੀ ਜ਼ਿਆਦਾ ਖਪਤ ਕਰਦੇ ਨੇ। ਜਿੰਨੀ ਘਰਾਂ ਵਿੱਚ ਲੋੜ ਹੁੰਦੀ ਹੈ, ਜਿੰਨੀਆਂ ਲਾਈਟਾਂ ਅਤੇ ਪੱਖੇ ਲਗਾਏ ਜਾਣ, ਉਹਨਾਂ ਦੀ ਹੀ ਵਰਤੋਂ ਕੀਤੀ ਜਾਵੇ। ਜਿੱਥੇ ਲੋੜ ਨਾ ਹੋਵੇ, ਲਾਈਟਾਂ ਅਤੇ ਪੱਖੇ ਬੰਦ ਰੱਖੇ ਜਾਣ। ਇਸ ਤਰ੍ਹਾਂ ਤੁਸੀਂ ਕੁਝ ਤਰੀਕੇ ਅਪਣਾ ਕੇ ਆਪਣੇ ਘਰਾਂ ਦੇ ਵਿੱਚ ਆਉਣ ਵਾਲਾ ਬਿਜਲੀ ਦਾ ਜਿਹੜਾ ਬਿੱਲ ਹੈ, ਉਸ ਨੂੰ ਘੱਟ ਕਰ ਸਕਦੇ ਹੋ। ਇਸੇ ਤਰ੍ਹਾਂ ਹੀ ਤੁਸੀਂ ਦਫ਼ਤਰਾਂ ਜਾਂ ਫੈਕਟਰੀਆਂ ਦੇ ਵਿੱਚ ਵੀ ਬਿਜਲੀ ਦੀਆਂ ਫਾਲਤੂ ਮਸ਼ੀਨਾਂ ਜਾਂ ਫਾਲਤੂ ਲਾਈਟਾਂ ਵਗੈਰਾ ਬੰਦ ਕਰਕੇ ਵੀ ਬਿਜਲੀ ਦਾ ਬਿੱਲ ਘਟਾ ਸਕਦੇ ਹੋ। ਇਸ ਤਰ੍ਹਾਂ ਕੀਤਾ ਜਾ ਸਕਦਾ ਹੈ। ਵੀਡੀਓ ਚੰਗੀ ਲੱਗੀ ਤਾਂ ਹੀ ਲਾਈਕ ਤੇ ਸ਼ੇਅਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।